Sidhu T V channel, ਕਿਆ ਬਾਤ ਹੈ ਜੀ, ਬੜੇ ਸ਼ੁਕਰਗੁਜ਼ਾਰ ਹਾਂ, ਇਹ ਵੀ ਸਾਡੇ ਵਿੱਚ ਹਾਜ਼ਰ ਹੋਏ ਨੇ, ਇਹਨਾਂ ਨੂੰ ਵੀ ਜੀ ਆਇਆਂ। ਤੇ ਸਾਡੇ ਲਾਈਵ ਵੀਰਾ ਜੀ ਕਰ ਰਹੇ ਨੇ, ਇਹਨਾਂ ਦੇ ਵੀ ਸ਼ੁਕਰਗੁਜ਼ਾਰ ਹਾਂ, ਕਿਉਂਕਿ ਕਈ ਵਾਰੀ ਇੱਦਾਂ ਹੁੰਦੀ ਵੀ ਜ਼ਿਆਦਾ ਜਿਹੜੇ ਬਾਹਰ ਬੈਠੇ ਨੇ ਉਹ ਵੀ ਪ੍ਰੋਗਰਾਮ ਦੇਖਦੇ ਨੇ, ਬੜੇ ਖੁਸ਼ ਹੁੰਦੇ ਨੇ, ਕਿਉਂਕਿ ਗੁਰਾਂ ਦੇ ਦੁਆਰੇ ਤੇ ਹਰ ਕੋਈ ਖੁਸ਼ ਹੁੰਦਾ ਹੈ, ਕਿਉਂਕਿ ਮੇਲੇ ਦੀ ਉਡੀਕ ਹੁੰਦੀ ਏ ਕਿ ਮੇਲੇ ਤੇ ਆਪਾਂ ਜਾਣਾ ਬਾਈ, ਸਤਿਗੁਰਾਂ ਦੇ ਚਰਨਾਂ 'ਚ ਬੈਠਣਾ ਹੈ, ਹਾਜ਼ਰੀਆਂ ਲਗਾਉਣੀਆਂ ਨੇ, ਸੋ ਲਾਹਾ ਲੈ ਕੇ ਜਾਣਾ। ਇਹ ਨਹੀਂ ਵੀ ਅਸੀਂ ਪਕੌੜੇ ਖਾ ਕੇ ਹੀ ਚਲੇ ਜਾਣਾ, ਨਾ ਨਾ ਨਾ। ਜੇ ਸਤਿਗੁਰਾਂ ਦੇ ਕੁਟੀਆ ਤੇ ਤੁਸੀਂ ਹਾਜ਼ਰ ਹੋਏ ਹੋ ਤੇ ਸਤਿਗੁਰਾਂ ਦੇ ਸਤਿਗੁਰਾਂ ਦੀਆਂ ਸਿਫਤਾਂ ਸੁਣਨੀਆਂ ਕਰਨੀਆਂ, ਇਹੀ ਸਾਡੀ ਹਾਜ਼ਰੀ ਹੈ, ਸਿਮਰਨ ਕਰਨਾ। ਸੋ ਆਓ, ਕਹਿੰਦੇ ਨੇ ਇਹ ਜਿਹੜੇ ਫਕਰ ਫਕੀਰ ਸੰਤ ਮਹਾਂਪੁਰਸ਼ ਹੁੰਦੇ ਨੇ, ਇਹ ਦੁਨੀਆ ਤੋਂ ਨਹੀਂ ਜਾਂਦੇ, ਪਰਦਾ ਕਰ ਜਾਂਦੇ ਨੇ, ਰਹਿੰਦੇ ਹਮੇਸ਼ਾ ਸਾਡੇ ਨਾਲ ਹੀ ਨੇ, ਇੱਥੇ ਹੀ ਨੇ, ਇੱਥੇ ਬੈਠੇ ਨੇ, ਤਦੇ ਰੌਣਕਾਂ ਲੱਗਦੀਆਂ। ਕਹਿੰਦੇ ਨੇ ਜੇ ਕੋਈ ਘਰ ਵਸਦਾ ਹੋਊਗਾ ਉੱਥੇ ਹੀ ਆਉਂਦਾ ਕੋਈ। ਇੱਥੇ ਹਾਜ਼ਰੀਆਂ ਆਪਾਂ ਦੇ ਰਹੇ ਸਾਰੇ, ਬੜੇ ਸਾਡੇ ਭਾਗ ਚੰਗੇ ਨੇ। ਕਹਿੰਦਾ ਉਹ ਹਰ ਵਿੱਚ ਰਹਿੰਦਾ ਏ, ਕਣ ਕਣ ਦੇ ਵਿੱਚ ਰਹਿੰਦਾ ਹੈ, ਪਰ ਭੇਤ ਨਹੀਂ ਦੱਸਦਾ, ਭੇਤ ਕਿਸੇ ਕਿਸੇ ਨੂੰ ਪਤਾ ਲੱਗਦਾ। ਸੋ ਆਓ ਗੱਲ ਕਰੀਏ, ਕੀ ਕਹਿੰਦਾ? ਆ ਦੁਨੀਆ ਦੇ ਮਾਲਕਾ ਤੂੰ ਭੇਤ ਨਹੀਂ ਦੱਸਦਾ। ਕੀ ਕਹਿੰਦਾ? ਮੇਰੇ ਦਾਤਾ ਜੀ ਭੇਤ ਨਹੀਂ ਉਹ ਦੱਸਦਾ। ਮੇਰੇ ਦਾਤਾ ਜੀ ਭੇਤ ਨਹੀਂ ਉਹ ਦੱਸਦਾ। ਉਹ ਕਿਹੜੀ ਜਗ੍ਹਾ ਦੱਸ ਤੂੰ ਨਹੀਂ ਓ ਵਸਦਾ, ਉਹ ਕਿਹੜੀ ਜਗ੍ਹਾ ਜਿੱਥੇ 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 ਤੂੰ ਨਹੀਂ ਓ ਵਸਦਾ। ਦੁਨੀਆ ਦੇ ਮਾਲਕਾ ਤੂੰ ਭੇਤ ਨਹੀਂ ਓ ਦੱਸਦਾ, ਦੁਨੀਆ ਦੇ ਮਾਲਕਾ ਭੇਤ ਨਹੀਂ ਓ ਦੱਸਦਾ। ਦੱਸ ਕਿਹੜੀ ਜਗ੍ਹਾ ਜਿੱਥੇ ਤੂੰ ਨਹੀਂ ਓ ਵਸਦਾ, ਬੋਲ ਕਿਹੜੀ ਜਗ੍ਹਾ ਜਿੱਥੇ ਤੂੰ ਨਹੀਂ ਓ ਵਸਦਾ, ਦੱਸ ਕਿਹੜੀ ਜਗ੍ਹਾ ਜਿੱਥੇ ਤੂੰ ਨਹੀਂ ਓ ਵਸਦਾ।
ਕਿਉਂਕਿ ਇਹ ਭੇਦ ਨਹੀਂ ਦੱਸਦਾ, ਭੇਦ ਕਿਹਨੂੰ ਔਰ ਪਤਾ ਲਗਾਉਣ ਵਾਲੇ ਬੈਠੇ ਹੋ ਤੁਸੀਂ ਜਿਹਦੇ ਆਉਂਦੇ ਆ ਦਰਬਾਰ ਤੇ। ਜਗ੍ਹਾ ਜਿੱਥੇ ਤੂੰ ਨਹੀਂ ਵਸਦਾ, ਉਹ ਕਿਹੜੀ ਜਗ੍ਹਾ ਜਿੱਥੇ ਤੂੰ ਨਹੀਂ ਵਸਦਾ, ਉਹ ਕਿਹੜੀ ਜਗ੍ਹਾ ਜਿੱਥੇ ਤੂੰ ਨਹੀਂ ਵਸਦਾ। ਕੋਈ ਤੈਨੂੰ ਮੰਦਰਾਂ ਮਸੀਤਾਂ ਵਿੱਚੋਂ ਟੋਲਦਾ, ਕੋਈ ਤੈਨੂੰ ਜੰਗਲ ਪਹਾੜਾਂ ਵਿੱਚ ਟੋਲਦਾ, ਕੋਈ ਤੈਨੂੰ ਜੰਗਲ ਪਹਾੜਾਂ ਵਿੱਚ ਟੋਲਦਾ, ਕੋਈ ਤੈਨੂੰ ਮੰਦਰ ਮਸੀਤਾਂ ਵਿੱਚ ਟੋਲਦਾ, ਕੋਈ ਤੈਨੂੰ ਮੰਦਰ ਮਸੀਤਾਂ ਵਿੱਚ ਟੋਲਦਾ। ਪੈ ਗਿਆ ਸਵਾਦ ਤੇਰੇ ਨਾਮ ਵਾਲੇ ਰਸ ਦਾ, ਪੈ ਗਿਆ ਸਵਾਦ ਤੇਰੇ ਨਾਮ ਵਾਲੇ ਰਸ ਦਾ। ਉਹ ਕਿਹੜੀ ਉਹ ਕਿਹੜੀ ਜਗ੍ਹਾ ਜਿੱਥੇ ਤੂੰ ਨਹੀਂ ਵਸਦਾ, ਉਹ ਕਿਹੜੀ ਜਗ੍ਹਾ ਜਿੱਥੇ ਤੂੰ ਨਹੀਂ ਵਸਦਾ, ਉਹ ਕਿਹੜੀ ਜਗ੍ਹਾ ਜਿੱਥੇ ਤੂੰ ਨਹੀਂ ਵਸਦਾ, ਉਹ ਕਿਹੜੀ ਥਾਂ ਜਿੱਥੇ ਤੂੰ ਨਹੀਂ ਵਸਦਾ, ਉਹ ਕਿਹੜੀ ਜਗ੍ਹਾ ਜਿੱਥੇ ਤੂੰ ਨਹੀਂ ਵਸਦਾ। ਹਰ ਇੱਕ ਜੀਵ ਅਤੇ ਹਰ ਇੱਕ ਪ੍ਰਾਣੀ ਵਿੱਚ, ਹਰ ਇੱਕ ਪੱਤੇ ਅਤੇ ਹਰ ਇੱਕ ਟਾਹਣੀ ਵਿੱਚ, ਹਰ ਇੱਕ ਜੀਵ, ਹਰ ਇੱਕ ਜੀਵ ਅਤੇ ਹਰ ਇੱਕ ਪ੍ਰਾਣੀ ਵਿੱਚ। ਕਹਿੰਦਾ ਹਰ ਇੱਕ ਜੀਵ, ਜੀਵ ਜਿਹੜੇ ਤੁਸੀਂ ਦੇਖਦੇ ਹੋ ਕਿੰਨੇ ਜੀਵ ਹੈ, ਹਰ ਇੱਕ ਜੀਵ ਤੇ ਪ੍ਰਾਣੀ ਵਿੱਚ। ਕਣ ਕਣ ਵਿੱਚ ਤੇਰਾ ਰੂਪ ਪਿਆ ਜੱਚਦਾ, ਉਹ ਕਿਹੜੀ ਜਗ੍ਹਾ ਜਿੱਥੇ ਤੂੰ ਨਹੀਂ ਵਸਦਾ, ਉਹ ਕਿਹੜੀ ਜਗ੍ਹਾ ਜਿੱਥੇ ਤੂੰ ਨਹੀਂ ਵਸਦਾ, ਉਹ ਕਿਹੜੀ ਥਾਂ ਜਿੱਥੇ ਤੂੰ ਨਹੀਂ ਵਸਦਾ, ਉਹ ਕਿਹੜੀ ਜਗ੍ਹਾ ਜਿੱਥੇ ਤੂੰ ਨਹੀਂ ਵਸਦਾ। ਚੰਦ ਸੂਰਜ। ਇਹ ਸਵਾਲ ਉੱਠਦਾ ਫਿਰ, ਉਹ ਕਿਹੜੀ ਜਗ੍ਹਾ ਜਿੱਥੇ ਤੂੰ ਨਹੀਂ ਵਸਦਾ, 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 ਉਹ ਕਿਹੜੀ ਥਾਂ ਜਿੱਥੇ ਤੂੰ ਨਹੀਂ ਵਸਦਾ।